ਸੋਈ ਸਾਹਿਬ, ਅੱਜ ਦਿੜਬਾ ਗਊਸ਼ਾਲਾ ਵਿੱਚ ਪਹੁੰਚੇ ਹੋ, ਸਵੇਰੇ ਅਚਾਨਕ ਅੱਗ ਲੱਗੀ ਸੀ, ਕਿੰਨਾ ਕੁ ਨੁਕਸਾਨ ਹੈ ਜੀ, ਕੀ ਕਾਰਨ ਦੇਖਦੇ ਹੋ?
ਅੱਜ ਦਿੜਬੇ ਵਡਿਆਲਾ ਗਊਸ਼ਾਲਾ ਜੀ ਜਿਹੜੀ ਤੜਕੇ ਕਰੋਪੀ ਪ੍ਰਮਾਤਮਾ ਵੱਲੋਂ ਇਹ ਹੋਈ ਹੈ ਨਾ, ਕੋਈ ਸ਼ਾਰਟ ਸਰਕਟ ਨਾਲ ਅੱਗ ਲੱਗੀ ਇੱਥੇ ਤੇ ਆਪਣੇ ਤੂੜੀ ਦੇ ਗਡਾਊਂਡ ਦੇ ਵਿੱਚ, ਗਊਸ਼ਾਲਾ ਦੇ ਵਿੱਚ। ਪਹਿਲਾਂ ਤਾਂ ਸ਼ੁਕਰ ਕਰਦੇ ਹਾਂ ਪ੍ਰਮਾਤਮਾ ਦਾ ਵੀ ਕੋਈ ਨੁਕਸਾਨ ਨਹੀਂ ਹੋਇਆ ਗਊਆਂ ਦਾ, ਤੂੜੀ ਦਾ ਨੁਕਸਾਨ ਹੋਇਆਗਾ ਜਿਹੜੀ ਅਸੀਂ ਆਪ ਇਕੱਠੀ ਕਰ ਲਾਂਗੇ ਸਾਰੇ। ਜਿਹੜੇ ਹੋਰ ਵੀ ਕੋਈ ਨੁਕਸਾਨ ਹੋਇਆ, ਮੰਤਰੀ ਸਾਹਿਬ ਨੇ ਕਹਿ ਕੇ ਭੇਜਿਆ, ਜਿੰਨਾ ਵੀ ਕੋਈ ਨੁਕਸਾਨ ਹੈਗਾ ਉਹ ਸਾਰਾ ਸਰਕਾਰ ਵੱਲੋਂ, ਮੰਤਰੀ ਸਾਹਿਬ ਵੱਲੋਂ ਦਿੱਤਾ ਜਾਊਗਾ। ਤੇ ਬਾਕੀ ਅਸੀਂ ਧੰਨਵਾਦ ਕਰਦੇ ਪ੍ਰਸ਼ਾਸਨ ਦਾ ਵੀ ਜਿਹੜਾ ਇੰਨਾ ਜਲਦੀ, ਪ੍ਰਧਾਨ ਜੀ ਨੇ ਦੱਸਿਆ ਵੀ ਮੌਕੇ ਤੇ ਮੈਨੂੰ ਵੀ ਸਾਢੇ ਪੰਜ ਵਜੇ ਫੋਨ ਕਰਿਆ ਤੇ ਸੰਜੇ ਬਾਂਸਲ ਜੀ ਦਾ, ਤੇ ਮੈਂ ਸਵਾ ਕੁ ਪੌਣੇ ਕੁ ਪੰਜ, ਸਾਢੇ ਕੁ ਪੰਜ ਵਜੇ ਫੋਨ ਆਇਆ ਮੈਨੂੰ, ਉਹਦੀ ਮੈਂ ਫੋਨ ਕੀਤਾ ਐਸਐਚਓ ਸਾਹਿਬ ਨੂੰ, ਉਹ ਵੀ ਪਹੁੰਚੇ ਨੇ। ਫਾਇਰ ਬ੍ਰਿਗੇਡ ਤਿੰਨ ਗੱਡੀਆਂ ਗਏ ਸੀ ਮੌਕੇ ਤੇ, ਇਹ ਤੇ ਕੰਟਰੋਲ ਪਾਇਆ ਗਿਆ ਜੀ।
ਕੀ ਕੀ ਨੁਕਸਾਨ ਦੀ ਸੰਭਾਵਨਾ ਹੈ?
ਇੱਥੇ ਤੂੜੀ ਦਾ ਨੁਕਸਾਨ ਹੋਇਆ ਬਹੁਤਾ ਜੀ, ਬਾਕੀ ਸ਼ੈੱਡ ਦਾ ਨੁਕਸਾਨ ਹੋਇਆ, ਸ਼ੈੱਡ ਮੱਚਿਆ ਹੈਗਾ, ਉਹ ਢਾਉਣਾ ਪਏਗਾ ਉੱਪਰੋਂ, ਉਹਦਾ ਨੁਕਸਾਨ ਹੋਏਗਾ, ਉਹ ਅਸੀਂ ਸਾਰਾ ਕਰਾ ਕੇ ਦੇਵਾਂਗੇ ਜੀ। ਪ੍ਰਧਾਨ ਜੀ ਨਾਲ ਵਾਅਦਾ ਕੀਤਾ ਹੈਗਾ, ਪੰਜਾਬ ਸਰਕਾਰ ਵੱਲੋਂ, ਚੀਮਾ ਸਾਹਿਬ ਵੱਲੋਂ ਕਰਾਇਆ ਜਾਊਗਾ ਜੀ।
ਬਾਬੂ ਜੀ, ਗਊਸ਼ਾਲਾ ਵਿਖੇ ਅੱਗ ਲੱਗੀ ਸੀ ਅੱਜ ਸਵੇਰੇ, ਕੀ ਕਾਰਨ ਮੰਨਦੇ ਹੋ?
ਕਾਰਨ ਤਾਂ ਜੀ ਇਹ ਅਚਾਨਕ ਹੈ ਜੀ, ਆਪਾਂ ਇਹਦੇ ਬਾਰੇ ਕੁਝ ਨਹੀਂ ਕਹਿ ਸਕਦੇ ਵੀ ਕਿਵੇਂ ਲੱਗੀ ਹੈਗੀ ਹੈਗੀ ਆ। ਜਦੋਂ ਅੱਗ ਲੱਗੀ ਸਾਨੂੰ ਪਤਾ ਲੱਗਿਆ, ਸਾਡੀ ਜਿਹੜੀ ਟੀਮ ਹੈ ਉਹ ਪਹੁੰਚੀ, ਅਸੀਂ ਨੇ ਸੰਪਰਕ ਕੀਤਾ ਲੋਕਾਂ ਨਾਲ, ਸ- ਲੋਕ ਬਹੁਤ ਇਕੱਠੇ ਹੋਏ, ਪਬਲਿਕ ਦਾ ਬਹੁਤ ਸਹਿਯੋਗ ਸੀ, ਸਰਸੇ ਵਾਲੇ ਪ੍ਰੇਮੀਆਂ ਦਾ ਬਹੁਤ ਸਹਿਯੋਗ ਸੀ। ਤੇ ਜਿਹੜਾ ਪ੍ਰਸ਼ਾਸਨ ਹੈ, ਤਿੰਨ ਫਰਾਈ ਮਤਲਬ ਕਿ ਅੱਗ ਬੁਝਾਊ ਜਿਹੜੀ ਗੱਡੀਆਂ ਨੇ ਉਹ ਆਈਆਂ ਨੇ, ਤੇ ਲੋਡਰ ਅਸੀਂ ਮੰਗਾਇਆ, ਜੀਸੀਬੀ ਮੰਗਾਈ, ਮੌਕੇ ਤੇ ਮਤਲਬ ਕਿ ਕੰਧ ਨੂੰ ਹਟਾ ਕੇ, ਸ਼ੈੱਡ ਨੂੰ ਉੱਪਰੋਂ ਢਾਹ ਕੇ ਅੱਗ ਤੇ ਕਾਬੂ ਕੀਤਾ ਗਿਆ ਵਿਆ। ਅਸੀਂ ਪੰਜਾਬ ਸਰਕਾਰ ਦਾ, ਪ੍ਰਸ਼ਾਸਨ ਦਾ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਮਤਲਬ ਕਿ ਸਾਡੇ ਮਤਲਬ ਕਿ ਮੌਕੇ ਤੇ ਸਹਾਇਤਾ ਕੀਤੀ ਹੈਗੀ।
ਤੂੜੀ ਦਾ ਕਿੰਨਾ ਕੁ ਨੁਕਸਾਨ ਹੈ?
ਤੂੜੀ ਦਾ ਤਾਂ ਨੁਕਸਾਨ ਲੱਖ ਕੁ ਰੁਪਇਆ ਤੂੜੀ ਦਾ ਨੁਕਸਾਨ ਹੈ ਜੀ, ਬਾਕੀ ਸ਼ੈੱਡ ਦਾ ਨੁਕਸਾਨ ਹੈ।
ਅ, ਵਿੱਤ ਮੰਤਰੀ ਦੇ ਓਐਸਡੀ ਪਹੁੰਚੇ ਨੇ ਇੱਥੇ, ਕੀ ਵਿਸ਼ਵਾਸ ਦਵਾਇਆ?
ਅਸੀਂ ਤਾਂ ਜੀ ਸਾਨੂੰ ਤਾਂ ਪਹਿਲਾਂ ਹੀ ਵਿਸ਼ਵਾਸ ਹੈ ਜੀ, ਪਹਿਲਾਂ ਸਾਨੂੰ ਬਹੁਤ ਇਹਨਾਂ ਨੇ ਸਹਾਇਤਾ ਦਿੱਤੀ ਹੈਗੀ ਆ, ਦਸ ਲੱਖ ਰੁਪਇਆ ਦੇ ਕੇ ਸਾਡਾ ਸ਼ੈੱਡ ਬਣਾਇਆ। ਸਮੇਂ-ਸਮੇਂ ਸਿਰ ਮੰਤਰੀ ਸਾਹਿਬ ਤੇ ਪੀਏ ਸਾਹਿਬ ਆਉਂਦੇ ਰਹਿੰਦੇ ਨੇ, ਤੇ ਅਸੀਂ ਤਾਂ ਆਸ ਕਰਦੇ ਹਾਂ ਵੀ ਸਾਡੇ ਤੇ ਬਸ ਮਿਹਰ ਰੱਖਣ। ਤੇ ਨੁਕਸਾਨ ਤਾਂ ਘਾਟੇ ਵਾਧੇ ਹੁੰਦੀ ਰਹਿੰਦੇ, ਜ਼ਿੰਦਗੀ ਦਾ ਪਾਰਟ ਹੈ ਇਹ ਤਾਂ, ਹੁਣ ਚੱਲਣਗੇ ਜੇ ਵਾਧਾ ਹੋਊ ਘਾਟਾ ਵੀ ਕਿਤੇ ਨਾ ਕਿਤੇ ਹੋਣਾ ਹੈਗਾ, ਇਹ ਜ਼ਿੰਦਗੀ ਦਾ ਪਾਰਟ ਹੈ, ਇਹ 'ਚ ਕੋਈ ਕੁਛ ਨਹੀਂ।
ਫਾਇਰ ਬ੍ਰਿਗੇਡ ਨੂੰ ਕਿਵੇਂ ਦੇਖਦੇ ਹੋ?
ਫਾਇਰ ਬ੍ਰਿਗੇਡ ਦੀ ਵੈਸੇ ਬਹੁਤ ਵਧੀਆ ਮਤਲਬ ਕਿ ਕੰਮ ਰਿਹਾ, ਫਲ- ਸ਼ਲਾਘਾਯੋਗ। ਸੁਨਾਮ ਤੋਂ ਗੱਡੀ ਆਈ, ਸੰਗਰੂਰ ਤੋਂ ਆਈ, ਜਿਹੜੀ ਸਾਡੀ ਦੜਵੇ ਹੈਗੀ ਆ ਇਹ ਵੀ ਅਸੀਂ ਮਤਲਬ ਕਿ ਆਪ ਜਾ ਕੇ ਬੰਦਾ ਲੈ ਕੇ ਆਇਆ ਹੈਗਾ, ਤਿੰਨੇ ਗੱਡੀਆਂ ਇੱਥੇ ਹਾਜ਼ਰ ਤੀਆਂ। ਬਾਕੀ ਲੋਕਾਂ ਦੇ ਸਪਰੇਅ ਪੰਪ ਵੀ ਸਾਡੇ ਕੋਲੇ ਹੈਗੇ ਸੀ ਪਾਣੀ ਪਾਉਣ ਵਾਸਤੇ ਹੈਗੇ, ਜਦੋਂ ਉਹ ਆ ਗਈਆਂ ਫਿਰ ਸਪਰੇਅ ਪੰਪ ਦੀ ਤਾਂ ਕੋਈ ਜ਼ਰੂਰਤ ਨਹੀਂ ਸੀ। ਵੀ ਇੰਨੇ ਸ਼ੋਰਟ ਸਮੇਂ ਦੇ ਵਿੱਚ ਗੱਡੀ ਦਾ ਆ ਜਾਣਾ, ਇਹ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਦੀ ਪ੍ਰਸ਼ੰਸਾਯੋਗ ਕਾਰਵਾਈ ਹੈ।
ਅਨਿਲ ਜੀ, ਅੱਜ ਸਵੇਰੇ ਅਚਾਨਕ ਗਊਸ਼ਾਲਾ ਦੇ ਤੂੜੀ ਦੇ ਜਿਹੜਾ ਭੰਡਾਰ ਸੀਗਾ ਉਹਨੂੰ ਅੱਗ ਲੱਗੀ ਹੈ, ਕਿੰਨਾ ਕੁ ਨੁਕਸਾਨ ਹੋਇਆ?
ਹਰਪ੍ਰੀਤ ਜੀ, ਤੁਹਾਨੂੰ ਪਤਾ ਹੀ ਹੈ ਵੀ ਇਹ ਬੜਾ ਇੱਕ ਮੰਦਭਾਗੀ ਘਟਨਾ ਘਟੀ ਹੈ, ਜਿਹੜੀ ਟਰਾਂਸਫਾਰਮਰ ਦੇ ਵਿੱਚ ਸ਼ੋਰਟ ਸਰਕਟ ਦੇ ਨਾਲ ਤੂੜੀ ਦੇ ਗੋਦਾਮ ਨੂੰ ਅੱਗ ਲੱਗ ਗਈ। ਇਹ ਬਹੁਤ ਅ, ਮਤਲਬ ਜਲਦੀ ਅਰਲੀ ਮਾਰਨਿੰਗ ਅੱਗ ਲੱਗੀ ਸੀ ਚਾਰ ਵਜੇ ਦੇ ਆਸ-ਪਾਸ। ਉਸ ਤੋਂ ਬਾਅਦ ਜਿਹੜੇ ਗਊ ਸੇ ਦੇ ਸੇਵਾਦਾਰ ਸੀ, ਉਹ ਜਦੋਂ ਆਏ, ਉਹਨਾਂ ਨੇ ਦੇਖਿਆ ਧੂੰਆਂ ਨਿਕਲ ਰਿਹਾ ਸੀ, ਤਾਂ ਬੜੀ ਜਲਦੀ ਨਾਲ ਪ੍ਰਸ਼ਾਸਨ ਨੂੰ ਅਸੀਂ ਇਨਫੋਰਮੇਸ਼ਨ ਕਰੀ, ਥਾਣੇ 'ਚ ਜਾ ਕੇ ਆਏ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆਈਆਂ, ਬਾਕੀ ਪ੍ਰੇਮੀ ਡੇਰਾ ਪ੍ਰੇਮੀ ਆਏ, ਸਾਡੇ ਦੋਸਤ ਮਿੱਤਰ ਆਏ, ਜਿਵੇਂ ਕਿ ਯੂਪੀ ਦੀ ਮੁੰਡਾ ਜਤਿੰਦਰ, ਉਹਨਾਂ ਦੇ ਜੇਬੀਸੀ ਮਸ਼ੀਨ ਦੀ, ਉਹ ਬਿਨਾਂ ਆਪਦੀ ਜਾਨ ਦੀ ਪਰਵਾਹ ਕੀਤੇ ਹੋਏ ਆਪਦੀ ਜੇਬੀਸੀ ਮਸ਼ੀਨ ਦੇ ਨਾਲ ਉਹਨਾਂ ਨੇ ਪੂਰੀ ਪੂਰੀ ਜਿੰਨੀ ਜੀ ਤੋੜ ਨਾਲ ਮਿਹਨਤ ਕਰੀ, ਉਹਨਾਂ ਨੇ ਅੱਗ ਤੇ ਕੰਧ ਢਾਈ, ਸ਼ੈੱਡ ਦਾ ਉੱਪਰੋਂ ਉਹ ਕਰਿਆ, ਉਹਦੇ ਨਾਲ ਅੱਗ ਤੇ ਕਾਬੂ ਪਾਇਆ ਗਿਆ। ਕੁਛ ਇੰਦਰ ਦੇਵਤਾ ਵੀ ਇਸ ਚੀਜ਼ ਤੋਂ ਬਹੁਤ ਉਹ ਨਰਾ ਉਹ ਸੀਗੇ, ਦੁੱਖ ਮਹਿਸੂਸ ਕੀਤਾ, ਉਹਨਾਂ ਨੇ ਨਾਲ ਨਾਲ ਵਰਖਾ ਕੀਤੀ, ਜਿਹਦੇ ਨਾਲ ਕਿ ਅੱਗ ਤੇ ਬਹੁਤ ਛੇਤੀ ਕਾਬੂ ਪਾਇਆ ਗਿਆ।
ਪ੍ਰਸ਼ਾਸਨ ਤੇ ਸਰਕਾਰ ਦੇ ਸਹਿਯੋਗ ਨੂੰ ਕਿਵੇਂ?
ਪ੍ਰਸ਼ਾਸਨ ਤੇ ਸਰਕਾਰ ਦਾ ਬਹੁਤ ਸਹਿਯੋਗ ਰਿਹਾ ਹਰਪ੍ਰੀਤ ਜੀ। ਇੰਨੀ ਛੇਤੀ ਅੱਗ ਤੇ ਕਾਬੂ ਪਾਉਣਾ ਬਹੁਤ ਮੁਸ਼ਕਿਲ ਸੀ, ਲੇਕਿਨ ਪ੍ਰਸ਼ਾਸਨ ਦੀ ਸੂਝ-ਬੂਝ ਨਾਲ ਪ੍ਰਸ਼ਾਸਨ ਦੀ ਸੂਝ-ਬੂਝ ਨਾਲ ਕਾਬੂ ਪਾਇਆ ਗਿਆ। ਪਰ ਅਸੀਂ ਤੁਹਾਡੇ ਮਾਧਿਅਮ ਰਾਹੀਂ ਇੱਕ ਪੰਜਾਬ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਜਿਹੜੀ ਫਾਇਰ ਗੱਡੀਆਂ ਸਾਡੀਆਂ ਨੇ, ਸੁਨਾਮ ਹੈ, ਸੰਗਰੂਰ ਹੈ, ਮੂਨਕ ਹੈ, ਇਹ ਸਾਨੂੰ ਉੱਥੋਂ ਆਉਣ ਤੋਂ ਫਿਰ ਵੀ ਵੀਹ ਤੋਂ ਪੱਚੀ ਮਿੰਟ ਦਾ ਸਮਾਂ ਲੱਗ ਜਾਂਦਾ ਹੈ। ਵੀ ਅਸੀਂ ਪੰਜਾਬ ਸਰਕਾਰ ਨੂੰ, ਵਿੱਤ ਮੰਤਰੀ ਨੂੰ ਮੰਗ ਕਰਦੇ ਹਾਂ ਵੀ ਇੱਕ ਫਾਇਰ ਗੱਡੀ ਸਾਡੇ ਦਿੜਬੇ ਵੀ ਲਾਈ ਜਾਵੇ, ਤਾਂ ਜੋ ਇਹੋ ਜਿਹੀਆਂ ਘਟਨਾਵਾਂ ਘਟਦੀਆਂ ਨੇ ਹੋਰ ਵੀ ਜਲਦੀ ਉਹਦੇ ਉੱਤੇ ਕਾਬੂ ਪਾ ਸਕਦੇ ਹਾਂ ਅਸੀਂ। ਪਰ ਸਾਡੇ ਕੋਲ ਇੱਕ ਦਿੜਬੇ ਦੀ ਇੱਕ ਕਲੱਬ ਵੱਲੋਂ ਇੱਕ ਪਹਿਲਾਂ ਫਾਇਰ ਬ੍ਰਿਗੇਡ ਦੀ ਗੱਡੀ ਖਰੀਦੀ ਗਈ ਸੀਗੀ, ਉਹ ਗੱਡੀ ਨੇ ਵੀ ਅੱਗ ਤੇ ਕਾਬੂ ਪਾਇਆ। ਪਰ ਅਸੀਂ ਫਿਰ ਵੀ ਪੰਜਾਬ ਸਰਕਾਰ ਤੋਂ ਅਸੀਂ ਚਾਹੁੰਦੇ ਹਾਂ ਵੀ ਉਹ ਇੱਕ ਆਪਦੀ ਗੱਡੀ ਤੇ ਇੱਕ ਫਾਇਰ ਸਟੇਸ਼ਨ ਉਰੇ ਸਥਾਪਿਤ ਕੀਤਾ ਜਾਵੇ, ਜਿੱਥੇ ਟ੍ਰੇਨਡ ਮੁੰਡੇ ਰੱਖੇ ਹੋਣ, ਤਾਂ ਉਹ ਹੋਰ ਵੀ ਛੇਤੀ ਅੱਗ ਉੱਤੇ ਕਾਬੂ ਪਾ ਸਕਦੇ।
ਕਿੰਨਾ ਕੁ ਨੁਕਸਾਨ ਹੋਣ ਦੀ ਸੰਭਾਵਨਾ?
ਨੁਕਸਾਨ ਤਾਂ ਲਗਭਗ ਲੱਖ ਕੁ ਰੁਪਏ ਦੀ ਤੂੜੀ ਹੈ, ਬਾਕੀ ਸ਼ੈੱਡ ਦੀਆਂ ਨੇ ਦਸ ਬਾਰਾਂ ਚਾਦਰਾਂ, ਦੋ ਤਿੰਨ ਕੰਧਾਂ ਨੇ, ਲਗਭਗ ਦੋ ਢਾਈ ਲੱਖ ਰੁਪਏ ਦਾ ਨੁਕਸਾਨ ਹੈਗਾ।
ਸਰਕਾਰ ਵੱਲੋਂ ਸਹਿਯੋਗ ਮਿਲੇ?
ਸਾ- ਅ, ਪੰਜਾਬ ਸਰਕਾਰ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜੀ ਦੇ ਓਐਸਡੀ ਤਪਿੰਦਰ ਸਿੰਘ ਸੋਹੀ ਗਊਸ਼ਾਲਾ 'ਚ ਪਹੁੰਚੇ ਨੇ, ਉਹਨਾਂ ਨੇ ਪੂਰਾ ਭਰੋਸਾ ਦਵਾਇਆ, ਜੋ ਵੀ ਨੁਕਸਾਨ ਹੋਇਆ ਹੈ, ਵਿੱਤ ਮੰਤਰੀ ਜੀ ਆਪਦੇ ਨਿੱਜੀ ਜੋ ਫੰਡ ਨੇ ਉਹਨਾਂ ਦੇ ਵਿੱਚ ਸਾਨੂੰ ਪੂਰਤੀ ਕਰਨਗੇ। ਉਹਨਾਂ ਦਾ ਤਾਂ ਸਾਨੂੰ ਪਹਿਲਾਂ ਹੀ ਬਹੁਤ ਸਹਿਯੋਗ ਹੈ ਜੀ। ਸਾਰੀਆਂ ਗਊਸ਼ਾਲਾ ਨੂੰ, ਕੋਈ ਇਕੱਲੀ ਵਡਿਆਲਾ ਗਊਸ਼ਾਲਾ ਨੂੰ ਨਹੀਂ, ਸਾਰੀਆਂ ਸੰਸਥਾਵਾਂ ਨੂੰ ਉਹ ਪੂਰਾ ਸਹਿਯੋਗ ਦੇ ਰਹੇ ਨੇ। ਹਰ ਇੱਕ ਗਊਸ਼ਾਲਾ ਸ਼ੈੱਡ ਬਣਵਾ ਰਹੇ ਨੇ, ਹਰ ਇੱਕ ਗਊਸ਼ਾਲਾ ਨੂੰ ਤੂੜੀ ਵਾਸਤੇ, ਹਰ ਇੱਕ ਚੀਜ਼ ਵਾਸਤੇ ਪੂਰੀ ਸਹਾਇਤਾ ਕਰ ਰਹੇ ਨੇ। ਅਸੀਂ ਬਹੁਤ ਧੰਨਵਾਦ ਕਰਦੇ ਹਾਂ ਹਰਪਾਲ ਸਿੰਘ ਚੀਮਾ ਜੀ ਦਾ।